ਲੈ ਕੇ ਹਾਜ਼ਰ ਹਾਂ ਜੀ ਅੱਜ ਦੀ ਕਹਾਣੀ ਹੰਢੀ ਵਰਤੀ ਦਾ ਭਾਗ ਪਹਿਲਾ, ਜੋ ਕਿ ਸਿੰਮੀਪ੍ਰੀਤ ਕੌਰ ਦੀ ਲਿਖੀ ਹੋਈ ਹੈ। ਪਿੱਠ ਕਰਕੇ ਪਏ ਸੁਰਜੀਤ ਨੂੰ ਪਲੋਸਣ ਦੀ ਤਾਂਘ ਮਨ ਵਿੱਚ ਮਾਰ ਮੈਂ ਮੂੰਹ ਦੂਜੇ ਪਾਸੇ ਕਰ ਲਿਆ ਸੀ। ਇੰਜ ਹੀ ਤਾਂ ਸੱਧਰਾਂ ਮਰਦੀਆਂ ਨੇ। ਮਨ ਸੜ ਕੇ ਸੁਆਹ ਹੋ ਜਾਂਦਾ ਹੈ। ਹੰਝੂਆਂ ਦੀ ਧਾਰ ਨੇ ਸਰ੍ਹਾਣੇ ਦੀ ਕੰਨੀ ਗਿੱਲੀ ਕਰ ਦਿੱਤੀ ਸੀ। ਸਰੀਰ ਦੀ ਦੁਖਦੀ ਰਗ-ਰਗ ਟਸ-ਟਸ ਕਰ ਰਹੀ ਸੀ। ਮਨ ਭਰਿਆ ਪਿਆ ਸੀ ਦੁੱਖ ਦੀਆਂ ਪਰਤਾਂ ਨਾਲ। ਜੀਅ ਕਰਦਾ ਸੀ ਇੱਕ ਵੇਰ ਉੱਚੀ-ਉੱਚੀ ਰੋ ਲਵਾਂ ਤੇ ਆਪਣੇ ਅੰਦਰ ਭਰੇ ਬੇਬਸੀਆਂ ਦੇ ਢੇਰ ਨੂੰ ਸਾੜ ਦੇਵਾਂ। ਕੋਈ ਗਲ ਲਾਉਣ ਵਾਲਾ ਵੀ ਤਾਂ ਨਹੀਂ ਸੀ। ਉਹ ਨਹੀਂ ਜਾਣਦਾ ਕਈ ਗੁੰਝਲਾਂ ਹੁੰਦੀਆਂ ਨੇ, ਜਿਹੜੀਆਂ ਉਸੇ ਨਾਲ ਹੀ ਫਰੋਲੀਆਂ ਜਾ ਸਕਦੀਆਂ ਨੇ। ਪਰ ਕਿੰਜ ਫਰੋਲਾਂ? ਗੁੰਝਲਾਂ 'ਤੇ ਗੰਢਾਂ ਪਾਉਣ ਵਾਲਾ ਕਿਉਂ ਖੋਲ੍ਹੂ? ਖੋਲ੍ਹਣੀਆਂ ਹੀ ਹੋਣ ਤਾਂ ਪਾਵੇ ਕਿਉਂ? ਇਹੀ ਸੋਚ ਮਾਰ ਲੈਂਦੀ ਹਾਂ ਆਪਣੇ ਅੰਦਰੋਂ ਉੱਠੇ ਹੜ੍ਹ ਨੂੰ। ਬੱਸ ਸੁਰਜੀਤ, ਮੈਥੋਂ ਹੋਰ ਸਹਿ ਨਹੀਂ ਹੁੰਦਾ। ਬਖ਼ਸ਼ ਦੇ ਮੈਨੂੰ। ਜਾਂ ਮੌਤ ਦੇ ਦੇ ਮੈਨੂੰ। ਜ਼ਹਿਰ ਦੇ ਕੇ ਮਾਰ ਦੇ ਮੈਨੂੰ। ਮੁੱਕ ਗਿਆ ਮੇਰੇ ਨਾਲ ਮੇਰੇ ਜੀਣ ਦਾ ਚਾਅ। ਨਹੀਂ ਕੋਈ ਸ਼ੌਕ ਰਿਹਾ ਮੇਰਾ। ਦੇਖ, ਮੇਰੀ ਜ਼ਿੰਦਗੀ ਕੀ ਤੋਂ ਕੀ ਹੋ ਗਈ। ਕੁਝ ਪਲਾਂ ਮਗਰੋਂ ਸੁਰਜੀਤ ਦੇ ਘੁਰਾੜਿਆਂ ਨੇ ਨੀਂਦ ਉਡਾ ਦਿੱਤੀ। ਨੀਂਦਾਂ ਤਾਂ ਪਹਿਲਾਂ ਹੀ ਉੱਡੀਆਂ ਪਈਆਂ। ਇਹ ਪਹੁੰਚ ਚੱਲਿਆ ਕਿਸੇ ਪਰੀ ਦੇ ਦੇਸ਼ ਦੀਆਂ ਸਰਹੱਦਾਂ ਪਾਰ ਕਰਨ। ਨਹੀਂ, ਇਹੋ ਜਿਹੇ ਲੋਕਾਂ ਦੇ ਸੁਪਨਿਆਂ ਵਿੱਚ ਤਾਂ ਪਰੀਆਂ ਵੀ ਆਉਣੋਂ ਡਰਦੀਆਂ ਹੋਣਗੀਆਂ। ਅੰਦਰੋਂ ਉੱਠੇ ਗੁੱਸੇ ਨੇ ਦੁਹਾਈ ਦਿੱਤੀ। ਜੀਅ ਕਰਦਾ ਸੀ ਉੱਠ ਕੇ ਭੱਜ ਜਾਵਾਂ ਦੂਰ ਕਿਧਰੇ, ਜਿੱਥੇ ਉਹ ਚਿਹਰੇ ਨਾ ਦਿਸਣ। ਪਰ ਕਿੱਥੇ ਹੋਏਗੀ ਐਸੀ ਥਾਂ? ਮਨ ਅੰਦਰ ਚੱਲਦੇ ਉੱਸਲ-ਵੱਟਿਆਂ ਦੀ ਦੀਵਾਰ ਹੋਰ ਉੱਚੀ ਹੁੰਦੀ ਜਾ ਰਹੀ ਸੀ। ਮੈਂ ਸੁਰਜੀਤ ਕਦੋਂ ਤੋਂ ਕਹਿਣ ਲੱਗ ਪਈ? ਮਨ 'ਚ ਕੋਈ ਚੀਸ ਉੱਠੀ। ਹਾਂ, ਮੈਂ ਉਸਨੂੰ ਕੀ ਆਖ ਬੁਲਾਇਆ ਕਰਾਂਗੀ? ਇਹ ਖੁੜਕੀ ਸੀ ਸੇਜ ਦੀ ਪਹਿਲੀ ਰਾਤ। ਅੰਦਰ ਚੱਲਦੇ ਡਰ ਨੂੰ ਦਬੋਚੀ ਤਰ੍ਹਾਂ-ਤਰ੍ਹਾਂ ਦੇ ਖ਼ਿਆਲਾਂ ਨਾਲ ਭਰੀ ਹੋਈ, ਆਪਣੇ ਆਪ ਨਾਲ ਹੀ ਡਰਾਮਾ ਰਚਾਉਂਦੀ। ਫਿਰ ਅੰਦਰ ਉੱਠ ਰਹੇ ਖ਼ੂਬਸੂਰਤ ਵਲਵਲਿਆਂ ਨੂੰ ਖੰਭ ਦਿੰਦੀ। ਜੀ ਆਖ ਬੁਲਾ ਲਿਆ ਕਰੂੰ। ਨਹੀਂ, ਅੱਜ-ਕੱਲ੍ਹ ਕੁੜੀਆਂ ਨਾਂ ਲੈਂਦੀਆਂ ਨੇ। ਹਾਂ, ਮੈਂ ਸੁਰਜੀਤ ਆਖ ਬੁਲਾ ਲਿਆ ਕਰੂੰ। ਇਹੀ ਠੀਕ ਰਹੂ। ਪਰ ਤੈਨੂੰ ਨਾਂ ਲੈਂਦੀ ਨੂੰ ਸ਼ਰਮ ਨਾ ਆਊ? ਹੋਰ ਕੀ ਆਖ ਬੁਲਾਊਂ? ਸਰਦਾਰ ਜੀ? ਨਹੀਂ, ਹੈਂ ਜੀ? ਹਾਂ, ਇਹੀ ਠੀਕ ਰਹੂ। ਇਹ ਤਾਂ ਭੁੱਲਰੀਆਂ-ਵਿਸਰੀਆਂ ਗੱਲਾਂ ਨੇ। ਮੇਰਾ ਅੰਦਰ ਇਹੋ ਜਿਹੇ ਸੁਪਨਿਆਂ ਵਾਲਾ ਚਾਅ ਤਾਂ ਕਦੋਂ ਦਾ ਮਰ ਗਿਆ। ਸ਼ਾਇਦ ਉਸੇ ਰਾਤ ਹੀ। ਖੋਦਿਆ ਪਹਾੜ ਤੇ ਨਿਕਲਿਆ ਚੂਹਾ। ਅਖੇ ਪੜ੍ਹਿਆ-ਲਿਖਿਆ ਤੇਰੇ ਬਰੋਬਰ ਐ। ਹਾਂ।
ਮੇਰੇ ਬਰੋਬਰ ਪੂਰੀਆਂ 10 ਜਮਾਤਾਂ। ਅਕਲ ਧੇਲੇ ਦੀ ਨਹੀਂ। ਅਨਪੜ੍ਹਾਂ ਨਾਲੋਂ ਕਿਤੇ ਗਿਆ-ਗੁਜ਼ਰਿਆ। ਗੱਲ ਸੁਣ ਲੈ ਕੰਨ ਖੋਲ੍ਹ। ਆਹ ਹੈਂਜੀ-ਹੈਂਜੀ ਵਾਲਾ ਜਿਹੜਾ ਪਖੰਡ ਫੜਿਆ ਨਾ, ਇਹ ਲਾਹ ਕੇ ਕਿੱਲੀ 'ਤੇ ਟੰਗ ਦੇ। ਐਵੇਂ ਮੈਥੋਂ ਨਾਂ ਲਿਆ ਕਰ, ਬਾਹਰ ਤਾਂ ਖ਼ਾਸ ਕਰਕੇ।" ਇਹੀ ਆਖ ਮੇਰੇ ਅੰਦਰੋਂ ਰਹਿੰਦੀ ਇੱਜ਼ਤ ਉਸੇ ਦਿਨ ਹੀ ਉਹਨੇ ਗੁਆ ਲਈ ਸੀ। "ਦੇ ਲਓ ਇਹਨੂੰ ਮਾਣ-ਸਤਿਕਾਰ, ਬੇਗ਼ੈਰਤ।" ਦਿਲੋਂ ਕਈ ਭੈੜੇ-ਭੈੜੇ ਨਾਂ ਨਿਕਲੇ। ਉਹਦੀ ਔਕਾਤ ਦੇ ਮੇਚ ਦੇ। ਕਿੰਨੇ ਸੁਪਨੇ ਲੈ ਕੇ ਮੈਂ ਵਿਆਹ ਵਾਲੇ ਡੋਲੇ ਬੈਠੀ ਸੀ। ਸੋਚਿਆ ਸੀ ਸ਼ਾਇਦ ਹੁਣ ਦੁੱਖਾਂ ਦੇ ਭਾਰ ਘਟ ਜਾਣਗੇ, ਦੁੱਖ ਵੰਡਾਉਣ ਵਾਲਾ ਮਿਲ ਗਿਆ ਸੀ। ਸੁਰਜੀਤ ਦੀ ਨੇੜਤਾ ਮਾਣਨ ਲਈ ਮੈਂ ਕਿੱਡੀ ਉਤਸੁਕ ਸੀ। ਸੁਰਜੀਤ ਦੇ ਕਮਰੇ 'ਚ ਵੜਦਿਆਂ ਹੀ ਮੇਰੇ ਅੰਦਰ ਚੱਲਦਾ ਭਵਜੱਲ ਇੱਕਦਮ ਥੰਮ੍ਹ ਗਿਆ ਸੀ। ਉਸ ਨੇ ਮੇਰੀ ਮੁਸਕਰਾਹਟ ਦਾ ਜਵਾਬ ਬਾਛਾਂ ਖਿਲਾਰ ਕੇ ਦਿੱਤਾ ਸੀ। ਸ਼ਾਇਦ ਮੈਨੂੰ ਹੀ ਸਮਝ ਨਹੀਂ ਆਈ ਸੀ ਉਸ ਦੇ ਅੰਦਰ ਦੀ ਹੈਵਾਨੀਅਤ। ਦਿਲ ਤਾਂ ਅੰਦਰ ਅਣਗਿਣਤ ਸਵਾਲਾਂ ਦੇ ਜਵਾਬ ਪੁੱਛਣ ਲਈ ਭਰਿਆ ਪਿਆ, ਉਸ ਦੀ ਪਸੰਦ ਤੇ ਨਾਪਸੰਦ ਦੇ ਜਾਣਨ ਬਾਰੇ। ਖ਼ਿਆਲਾਂ ਦੀ ਪਟਾਰੀ ਨੱਕੋ-ਨੱਕ ਭਰੀ ਹੋਈ ਸੀ। ਪਰ ਟੁੱਟ ਕੇ ਪਏ ਬਾਜ਼ ਨੇ ਸਾਰੇ ਖੰਭਾਂ ਨੂੰ ਖਿਲਾਰ ਹੀ ਨਹੀਂ ਦਿੱਤਾ ਸੀ, ਸਗੋਂ ਲਹੂ-ਲੁਹਾਨ ਵੀ ਕਰ ਦਿੱਤਾ ਸੀ। ਦਰਦ ਨਾਲ ਤੜਪ-ਤੜਪ ਜਾਂਦੀ ਆਤਮਾ ਨੂੰ ਦਿਲਾਸੇ ਦੇਣ ਵਾਲਾ ਕੌਣ ਸੀ? ਮੇਰੇ ਦੁਆਲੇ ਬਿਖਰੇ ਪਏ ਸਨ ਮੇਰੇ ਸਾਰੇ ਅਰਮਾਨ। ਮੇਰੇ ਟੁੱਟੇ ਹੋਏ ਸੁਪਨੇ ਮੇਰੇ ਦੁੱਖ 'ਚ ਸ਼ਰੀਕ ਬਣੇ ਅੱਥਰੂਆਂ ਦੀ ਦੌੜ ਵਿੱਚ ਸ਼ਾਮਲ ਹੋ ਗਏ ਸਨ। ਹਿੰਮਤ ਜਵਾਬ ਦੇ ਚੁੱਕੀ ਸੀ। ਆਪਣੇ ਪਰਸ 'ਚੋਂ ਗੋਲੀ ਕੱਢ ਬਿਨਾਂ ਪਾਣੀ ਤੋਂ ਹੀ ਅੰਦਰ ਨਿਗਲ ਲਈ ਸੀ। ਗੋਲੀਆਂ ਵੀ ਗੁਆਂਢਣ ਭਾਬੀ ਨੇ ਪਾ ਦਿੱਤੀਆਂ ਸੀ ਪਰਸ 'ਚ ਮੱਲੋ-ਮੱਲੀ। ਐਵੇਂ ਕਿਤੇ ਲੋੜ ਪੈ ਗਈ ਰਾਤ-ਬਰਾਤੇ, ਕੁੜੇ ਕੀਹਨੂੰ ਆਖੇਂਗੀ? ਆਖਦੀ ਨੇ ਇਹਨੂੰ ਭੁੱਲ ਜਾਂਦੀ ਜੇ ਅੱਗਾ ਸੁੰਭਰਿਆ ਪਿਆ ਹੁੰਦਾ। ਬਜ਼ੁਰਗ ਸੱਸ-ਸਹੁਰੇ ਮੂਹਰੇ ਕੀ ਰੋਣਾ ਰੋਂਦੀ? ਜਾਗੋ ਮਿੱਟੀ 'ਚ ਦਿਨ ਚੜ੍ਹ ਗਿਆ ਸੀ। ਮਨ ਤਗੜਾ ਕਰ ਲਿਆ ਸੀ ਗੱਲ ਨਿਬੇੜਨ ਦਾ। ਗੱਲ ਤਾਂ ਰਾਤ ਹੀ ਨਿਬੇੜਨੀ ਸੀ। ਪਰ ਨਸ਼ੇੜੀ ਨੂੰ ਸੁਰਤ ਕਿੱਥੇ ਸੀ? ਸੁਰਤ ਟਿਕਾਣੇ ਤਾਂ ਪੈਸੇ ਤਲੀ 'ਤੇ ਵੇਖਣ ਮਗਰੋਂ ਰਹਿੰਦੀ ਹੀ ਨਹੀਂ। ਤਰ੍ਹਾਂ-ਤਰ੍ਹਾਂ ਦੇ ਨਸ਼ੇ ਉਹਦੇ ਆਸ-ਪਾਸ ਸੁਰਤਮੰਦ ਤੋਂ ਬੇਸੁਰਤ ਕਰ ਦਿੰਦੇ। ਗਿੜਗਿੜਾ ਰਹੀ ਸਾਂ ਮੈਂ। ਸੁਰਜੀਤ ਟੱਸ ਤੋਂ ਮੱਸ ਹੁੰਦਾ ਮੈਨੂੰ ਨਜ਼ਰ ਨਹੀਂ ਆ ਰਿਹਾ ਸੀ। ਅੱਗੋਂ ਕੀ ਜਵਾਬ ਹੋਊ, ਇਹ ਵੀ ਸ਼ਾਇਦ ਮੈਨੂੰ ਪਤਾ ਸੀ। ਫਿਰ ਕਿਸ ਆਸ ਨਾਲ ਮੈਂ ਉਸ ਅੱਗੇ ਤਰਲੇ ਪਾ ਰਹੀ ਸਾਂ? ਸਰੀਰ ਵਾਕਿਆ ਹੀ ਭੰਨਿਆ ਪਿਆ ਸੀ।
ਹੋਰ ਜਰ ਨਹੀਂ ਹੁੰਦਾ ਸੀ। ਉਹੀ ਗੱਲ ਹੋਈ। ਸੁਰਜੀਤ ਇੰਨਾ ਕੁਝ ਸੁਣਨ ਵਾਲਾ ਕਿੱਥੇ ਸੀ। ਠਾਹ ਕਰਦੀ ਚਪੇੜ ਮੇਰੀ ਗੱਲ੍ਹ 'ਤੇ ਨਿਸ਼ਾਨ ਪਾ ਗਈ। ਇਹ ਨਿਸ਼ਾਨ ਵੀ ਕਿਹੜਾ ਪਹਿਲੀ ਵੇਰ ਪਏ ਸੀ। ਗੋਰੀ ਗੱਲ੍ਹ 'ਤੇ ਛਪੀਆਂ ਉਂਗਲਾਂ ਸੱਸ-ਸਹੁਰੇ ਤੋਂ ਵੀ ਬਹੁਤਾ ਚਿਰ ਨਾ ਲੁਕ ਸਕੀਆਂ। ਬਜ਼ੁਰਗ ਧੌਲਿਆਂ ਨੇ ਵਾਸਤਾ ਪਾ ਕੇ ਵੇਖ ਲਿਆ ਸੀ, ਪਰ। "ਬਕਵਾਸ ਬੰਦ ਕਰ, ਕੁੱਤੀ ਕਿਸੇ ਥਾਂ ਦੀ। ਸਵੇਰੇ-ਸਵੇਰੇ ਰੋਣ-ਪਿੱਟਣ ਬਹਿ ਗਈ। ਚਾਹ ਬਣਾ ਕੇ ਲਿਆ ਕੇਰਾਂ, ਫੇਰ ਦਿੰਨਾਂ ਤੈਨੂੰ ਫਾਹਾ। ਅੱਜ ਦੇਖ ਤੇਰਾ ਕੀ ਬਣਾਉਨਾਂ।" ਮੂੰਹੋਂ ਅੱਗ ਹੀ ਕੱਢ ਸਕਦਾ ਸੀ। "ਮੈਂ ਥੱਕ ਗਈ ਸੁਰਜੀਤ, ਕੁਝ ਹੋਰ।" ਫਟੱਕ ਦੇਣੇ ਖੜ੍ਹਾ ਹੁੰਦਾ। ਸੁਰਜੀਤ ਮੇਰੇ ਵਾਲਾਂ ਤੋਂ ਫੜ ਰਸੋਈ 'ਚ ਲੈ ਗਿਆ ਸੀ। "ਚਾਹ ਬਣਾ ਤੇ ਤਿਆਰ ਹੋ ਜਾ। ਐਵੇਂ ਮੈਥੋਂ ਜੂਤ ਨਾ ਫਿਰਾ ਲਈਂ। ਮੈਂ ਕਿਤੇ ਨਹੀਂ ਜਾਣਾ ਅੱਜ।" ਮੈਂ ਵੀ ਅੱਜ ਜ਼ਿੱਦ 'ਤੇ ਅੜਨਾ ਚਾਹੁੰਦੀ ਸੀ, ਪਰ ਉਸਦਾ ਪਲਟਵਾਂ ਵਾਰ ਮੈਨੂੰ ਅੱਗ ਦੇ ਗੋਲੇ ਤੋਂ ਪਾਣੀ ਦਾ ਬੁਲਬੁਲਾ ਕਰ ਜਾਂਦਾ। "ਤੈਨੂੰ ਚੰਗਾ ਭਲਾ ਪਤੈ ਬਈ ਮੇਰੇ ਕੋਲ ਤਾਂ ਇੱਕ ਹੀ ਹਥਿਆਰ ਹੈਗਾ, ਜੇ ਤੂੰ ਆਖੇਂ ਤਾਂ।" ਇਹ ਤਾਂ ਜਾਦੂ ਦੀ ਛੜੀ ਸੀ ਉਸ ਕੋਲ ਕਿ ਮੈਂ ਨਵਜੋਤ ਤੋਂ ਨਵੀਂ ਬਣ ਕੇ ਤੁਰਨ ਲਈ ਤਿਆਰ ਹੋ ਜਾਂਦੀ। "ਆਹ ਗਲੇਡੂ ਜਿਹੇ ਸਾਫ਼ ਕਰ ਆਪਣੇ, ਬਾਹਰ ਨਹੀਂ ਵਿਕਦੇ ਇਹ।" ਇਹ ਆਖਣਾ ਤਾਂ ਬੜਾ ਸੌਖਾ ਲੱਗਦਾ ਉਹਨੂੰ। "ਹਾਂ, ਸੱਚ ਆਖਦੈਂ, ਬਾਹਰ ਕਿਸ ਨੇ ਖ਼ਰੀਦਣੈ ਅੱਥਰੂਆਂ ਨੂੰ, ਜਦੋਂ ਤੇਰੇ ਵਰਗੇ ਘਰ ਦੇ ਇਹਦੀ ਕੀਮਤ ਨਹੀਂ ਜਾਣਦੇ।" ਅੰਦਰ ਦਬੋਚ ਲੈਂਦੀ ਇਹੀ ਸੋਚ। ਲਵਲੀ ਆਰਕੈਸਟਰਾ ਗਰੁੱਪ ਦਾ ਵੱਡਾ ਲੱਗਾ ਬੋਰਡ ਪੜ੍ਹ ਕੇ ਇਉਂ ਵਿਉਂ ਚੜ੍ਹ ਜਾਂਦੀ ਮੈਨੂੰ। ਹਰ ਰੋਜ਼ ਹੀ ਤਾਂ ਇੱਥੇ ਨੁਮਾਇਸ਼ ਲੱਗਦੀ ਹੈ ਮੇਰੀ ਕਾਲੀ ਸੋਨੇ ਦੀ ਖਾਨ। ਸੁਰਜੀਤ ਵਾਸਤੇ ਤਾਂ ਸੋਨੇ ਦੀ ਹੀ ਹੋਈ, ਮਾਂ ਵਾਸਤੇ ਧਾਗਾ ਮਿੱਲ ਜਿੱਥੇ ਕੰਮ ਕਰਦੀ ਹਾਂ ਮੈਂ। ਮਾਂ ਬੜਾ ਚਿੰਤਾ ਕਰਦੀ, ਆਖਦੀ ਪਤਾ ਨਹੀਂ ਕਿਵੇਂ ਕਮਾਉਂਦੀ ਐ ਪੈਸਾ। ਕਈ ਵੇਰ ਪੁੱਛਦੀ ਮਿੱਲ ਬਾਰੇ। ਸੁਣਿਆ ਧਾਗਾ ਬਣਾਉਂਦਿਆਂ ਰੂੰ ਚੜ੍ਹ ਜਾਂਦੀ ਐ ਤੇ ਸੰਘ ਨੂੰ ਵੀ ਚੜ੍ਹਦੀ ਐ। ਕੱਲ੍ਹ ਮਿੰਦੋ ਦੀ ਪੋਤੀ ਆਖਦੀ ਸੀ, ਇਹਦੇ ਨਾਲ ਬਿਮਾਰੀਆਂ ਬੜੀਆਂ ਲੱਗ ਜਾਂਦੀਆਂ। ਉਹ ਚੰਡੀਗੜ੍ਹ ਪੜ੍ਹਦੀ ਐ, ਬਾਹਲਾ ਪਤਾ ਉਹਨੂੰ। ਤੂੰ ਵੀ ਕਿਤੇ ਹੋਰ ਨੌਕਰੀ ਕਿਉਂ ਨਹੀਂ ਕਰ ਲੈਂਦੀ? ਕਿੰਨੀਆਂ ਉਲਝਣਾਂ ਦੇ ਭਵਜਲ ਵਿੱਚ ਫਸੀ ਏਂ ਨਾ ਮਾਂ। ਉਹ ਵੀ ਜਾਣਦੀ ਏ ਨੌਕਰੀ ਛੱਡ ਕੇ ਗੁਜ਼ਾਰਾ ਹੋਣ ਵਾਲਾ ਨਹੀਂ। ਕਿੰਜ ਸਮਝਾਵਾਂ? ਮਾਂ, ਇਹ ਵੀ ਮਿੱਲ ਈ ਐ। ਰੂੰ ਦੀ ਥਾਂ ਤੇਰੀ ਧੀ ਪੈਂਦੀ ਐ ਵੇਲਣੇ 'ਚ। ਰੂੰ ਨਹੀਂ, ਤੇਰੀ ਧੀ ਕੱਤੀ ਜਾਂਦੀ ਐ। ਸੂਤ ਵੇਚ ਕੇ ਤੇਰਾ ਜਵਾਈ ਗੁਜ਼ਾਰਾ ਕਰਦੈ। ਬਿਮਾਰੀਆਂ ਦਾ ਤਾਂ ਉਹਨੂੰ ਵੀ ਨਹੀਂ ਪਤਾ ਕਿਹੜੀਆਂ-ਕਿਹੜੀਆਂ ਲੱਗ ਗਈਆਂ ਨੇ। ਚੱਲ ਰੱਬ ਤੇਰੇ ਘਰੇ ਮਿਹਰ ਕਰ ਦੇਵੇ, ਜੜ ਲੱਗ ਜੇ ਤੇਰੀ। ਜਵਾਕ ਨਾਲ ਮਨ ਆਹਰੇ ਲੱਗਿਆ ਰਹਿੰਦੈ।
ਤੇਰੇ ਨਾਲ ਦੀਆਂ ਤਾਂ ਕਿੰਨੀਆਂ ਅਜੇ ਕੁਆਰੀਆਂ ਫਿਰਦੀਆਂ ਨੇ ਤੇ ਤੂੰ ਐਵੇਂ ਨਿੱਕੀ ਜਿਹੀ ਜਿੰਦ ਨੂੰ ਮਾਂ ਦਾ ਫ਼ਿਕਰ ਮੈਨੂੰ ਮਾਂ ਦੇ ਫ਼ਿਕਰਾਂ ਵਿੱਚ ਲੈ ਜਾਂਦਾ। ਮੈਨੂੰ ਕੀ ਦੱਸਾਂ ਬਈ ਤੇਰਾ ਜਵਾਈ ਮੇਰੇ ਅੰਦਰ ਬੀਜ ਉੱਗਣ ਜੋਗੀ ਜ਼ਮੀਨ ਨੂੰ ਵੱਤਰ ਹੋਣ ਈ ਨਹੀਂ ਦਿੰਦਾ। ਤਿਆਰ ਐਂ ਸੁਰਜੀਤ? ਦਫ਼ਤਰ ਦੇ ਅੰਦਰ ਵੜਦਿਆਂ ਸਤੀਸ਼ ਰਾਏ ਚੇਅਰ ਘੁਮਾਉਂਦਿਆਂ ਬੋਲਦੈ। ਮੈਨੂੰ ਲੱਗਦੈ ਅੰਦਰੋਂ ਇਹ ਮਸ਼ਕਰੀ ਹਾਸਾ ਹੱਸਦਾ ਹੋਣੈ, ਕਮੀਨਾ ਅੱਤ ਦਰਜੇ ਦਾ। ਵੈਸੇ ਵੀ ਇਹੋ ਜਿਹੇ ਧੰਦੇ ਵਾਲੇ ਭਲਮਾਣਸ ਹੁੰਦੇ ਤਾਂ ਇੱਥੇ ਬੈਠ ਇੱਜ਼ਤਾਂ ਦੇ ਸੌਦੇ ਨਾ ਕਰਦੇ। ਫਿਰ ਵੀ ਅੰਦਰ ਖਾਤੇ ਮੈਨੂੰ ਵੀ ਉਸ ਨਾਲ ਗੰਢ-ਤੁੱਪ ਕਰਨੀ ਪੈਂਦੀ ਹੈ। ਮਾਂ ਨੂੰ ਪੈਸੇ ਜੋ ਭੇਜ ਦਿੰਦੈ ਸੁਰਜੀਤ ਤੋਂ ਲੁਕਾ ਕੇ। ਆਪਣੇ ਵੱਲੋਂ ਕਦੇ ਨਾਂਹ ਹੁੰਦੀ ਐ ਰਾਏ ਸਾਹਬ? ਲੈ ਸਾਂਭ। ਸੁਰਜੀਤ ਮੈਨੂੰ ਬਾਹੋਂ ਖਿੱਚ ਰਾਏ ਅੱਗੇ ਇੰਜ ਕਰਦੈ ਜਿਵੇਂ ਮੈਂ ਕੋਈ ਪਸ਼ੂ ਹੋਵਾਂ, ਜਿਹਦਾ ਰੱਸਾ। ਤੇਰੇ ਤੋਂ ਬਿਨਾਂ ਮੈਨੂੰ ਉਮੀਦ ਵੀ ਨਹੀਂ ਸੀ। ਵੇਲੇ ਸਿਰ ਤੇਰੇ ਬਿਨਾਂ ਕੋਈ ਬੌੜਦਾ ਵੀ ਨਹੀਂ ਕੋਈ ਕੁੜੀ ਬਾਹਰ ਜਾਣ ਨੂੰ। ਰਾਏ ਹੱਥ 'ਚ ਫੜੇ ਪੇਪਰ ਵੇਟ ਨੂੰ ਘੁਮਾਉਂਦਾ ਟੀਹਰੀ ਅੱਖ ਨਾਲ ਮੈਨੂੰ ਵੇਖਦੈ। ਦਿਲ ਕਰਦਾ ਅੱਖਾਂ ਨੋਚ ਲਵਾਂ, ਪਰ ਇਹਦਾ ਕੀ ਕਸੂਰ? ਕਸੂਰਵਾਰ ਤਾਂ। ਰਾਏ ਸਾਹਬ, ਮੈਨੂੰ ਪੇਮੈਂਟ ਦੁੱਗਣੀ ਤੇ ਐਡਵਾਂਸ ਚਾਹੀਦੀ ਐ, ਜੇ ਹੋਏਗੀ ਤਾਂ। ਨਹੀਂ ਤਾਂ ਅਸੀਂ। ਕੱਲ੍ਹ ਮੈਨੂੰ ਚਾਂਦਨੀ ਡੀਜੇ ਗਰੁੱਪ ਵਾਲੇ ਕੰਮ ਲਈ ਆਖਦੇ ਸੀ। ਤੇਰੇ ਨਾਲੋਂ ਜ਼ਿਆਦਾ ਕੰਮ ਵੀ ਦੇਣਗੇ ਤੇ ਪੈਸੇ ਵੀ। ਅਸਾਂ ਤਾਂ ਸੌਦਾ ਕਰਨਾ ਜਿੱਧਰ ਚੰਗਾ ਮਿਲੂ ਉੱਧਰ। ਲੈ ਲੈ, ਸੁਰਜੀਤ ਆਹ ਕੀ ਗੱਲਾਂ ਕਰਨ ਲੱਗ ਪਿਆ ਤੂੰ? ਪੇਮੈਂਟ ਦੀ ਫ਼ਿਕਰ ਨਾ ਕਰ। ਰਾਏ ਨੂੰ ਵੀ ਭਾਜੜਾਂ ਪੈ ਜਾਣੀਆਂ ਸੀ। ਅੰਦਰੋਂ ਉਹ ਵੀ ਗੁੱਸੇ ਨਾਲ ਭੁੱਜ ਰਿਹਾ ਸੀ। ਮੈਂ ਤੈਨੂੰ ਰੋਟੀ ਦੇ ਆਹਰੇ ਲਾਇਆ ਤੇ ਅੱਜ ਤੂੰ ਹੀ ਮੈਨੂੰ ਬਿਜ਼ਨਸ ਦੇ ਗੁਰ ਦੱਸਣ ਲੱਗ ਪਿਆ। ਪੈਸਿਆਂ ਦੀ ਗੁੱਥੀ ਕੱਢ ਉਹਨੇ ਸੁਰਜੀਤ ਦੇ ਮੂਹਰੇ ਕਰ ਦਿੱਤੀ। ਗੁੜ ਦੀ ਡਲੀ ਨੂੰ ਕਿਸ ਨੇ ਪੁੱਛਣਾ ਸੀ ਕਿ ਤੇਰਾ ਸੌਦਾ ਹੋ ਰਿਹਾ ਐ, ਤੂੰ ਦੱਸ? ਉਸ ਨੂੰ ਤਾਂ ਕੀੜੀਆਂ ਦਾ ਪਤਾ ਸੀ, ਖਾਣਗੀਆਂ ਉਹਨੂੰ ਭੋਰ-ਭੋਰ ਕੇ। ਮੁੜਨਾ ਕਦੋਂ? ਸੁਰਜੀਤ ਦੇ ਇਹ ਸ਼ਬਦ ਮੈਨੂੰ ਹੈਰਾਨ ਕਰ ਗਏ। ਕੱਲ੍ਹ ਸ਼ਾਮ ਤੀਕ। ਸੁਰਜੀਤ ਇੱਥੋਂ ਤੀਕ ਵੀ ਗਿਰ ਗਿਆ, ਇਹ ਮੈਨੂੰ ਸੁਣ ਕੇ ਪਤਾ ਚੱਲਿਆ। ਪੈਸਿਆਂ ਦੀ ਖਾਤਰ ਮੈਨੂੰ ਕਿਸੇ ਹਵਾਲੇ ਕਰ ਰਿਹਾ ਸੀ, ਉਹ ਵੀ 2 ਦਿਨ ਲਈ। ਮੈਂ ਕੱਲੀ? ਕਿਸੇ ਨਾਲ?
ਮੇਰਾ ਬੋਲਣਾ ਸੁਰਜੀਤ ਨੂੰ ਕਦੋਂ ਪਸੰਦ ਸੀ, ਚਿੜ ਗਿਆ। ਮੇਰੇ ਮੂੰਹੋਂ ਇੰਨਾ ਸੁਣ ਕੇ, "ਹੋਰ ਤੇਰੇ ਨਾਲ ਪੰਚੈਤ ਭੇਜਾਂ? ਉੱਥੇ ਵੀ ਉਹੀ ਕੁਸ਼ ਐ ਜੋ ਇੱਥੇ ਹੁੰਦੈ। ਚੁੱਪ ਕਰਕੇ ਤੁਰ ਪਈਂ, ਮੈਂ ਜਾਨਾਂ।" ਆਖਦਾ ਸੁਰਜੀਤ ਪੈਸਿਆਂ ਦੀ ਗੁੱਟੀ ਗੀਝੇ 'ਚ ਪਾਉਂਦਾ ਤੁਰ ਗਿਆ। ਹਰ ਰੋਜ਼ ਹੀ ਉਹ ਮੈਨੂੰ ਇੰਜ ਛੱਡ ਜਾਂਦਾ। ਤਰ੍ਹਾਂ-ਤਰ੍ਹਾਂ ਦੀਆਂ ਸ਼ਿਕਰਿਆਂ ਨਾਲ ਖਹਿੰਦਿਆਂ ਬੀਤ ਰਹੀ ਸੀ ਜ਼ਿੰਦਗੀ। ਨਾਲ ਦੀਆਂ ਚਾਰ-ਪੰਜ ਸਾਥਣਾਂ ਮੈਨੂੰ ਅਕਸਰ ਹੌਸਲਾ ਦਿੰਦੀਆਂ ਨੇ। ਉਹਨਾਂ ਨੂੰ ਵੇਖ ਮੈਨੂੰ ਹੋਰ ਵਿਹੁ ਚੜ੍ਹਦੀ। ਇਹ ਵਿਚਾਰੀਆਂ ਕੱਚ ਕੁਆਰੀਆਂ ਕਿੱਥੇ ਫਸ ਗਈਆਂ। ਮਨ 'ਚ ਆਉਂਦਾ ਇਹਨਾਂ ਨੂੰ ਨਾਲ ਲੈ ਭੱਜ ਜਾਵਾਂ। ਪਰ ਕਿੱਥੇ ਭੱਜ ਜਾਵਾਂ? ਉਹ ਤਾਂ ਆਪਣੇ ਆਪ ਆਉਂਦੀਆਂ ਨੇ ਇੱਥੇ। ਨਹੀਂ, ਉਹਨਾਂ ਨਾਲ ਚਿੰਬੜੀਆਂ ਮੁਸੀਬਤਾਂ ਧੱਕ ਕੇ ਲਿਆਉਂਦੀਆਂ ਨੇ ਇੱਥੇ ਨਰਕ 'ਚ। ਮਨ ਤੇ ਤਨ ਵੇਚ ਕੇ, ਲੋਕਾਂ ਦਾ ਦਿਲ ਬਹਿਲਾ ਕੇ ਰੋਟੀ ਕਮਾਉਣ ਦਾ ਸਾਧਨ ਸਟੇਜ 'ਤੇ ਨਕਲੀ ਹਾਸੇ ਦਾ ਡਰਾਮਾ ਕਰਨਾ ਕਿਹੜਾ ਸੌਖਾ ਹੁੰਦੈ। ਨਕਲੀ ਹਾਸੇ ਦਾ ਡਰਾਮਾ ਕਰਨਾ ਕਿਹੜਾ ਸੌਖਾ ਹੁੰਦੈ। ਨੱਚ ਕੇ ਵੀ ਪੈਸੇ ਥੋੜ੍ਹੇ ਨਹੀਂ ਮਿਲਦੇ, ਪਰ ਇੰਨੇ ਕੁ ਪੈਸਿਆਂ ਨਾਲ ਸੁਰਜੀਤ ਦਾ ਢਿੱਡ ਨਹੀਂ ਭਰਦਾ। ਤਾਂ ਹੀ ਤਾਂ ਤਨ ਦਾ ਵਪਾਰ ਕਰਨਾ ਪੈਂਦਾ। ਉਹਦੇ ਐਬੀਪੁਣੇ ਤਾਂ ਮੈਨੂੰ ਛੇਤੀ ਹੀ ਪਤਾ ਚੱਲ ਗਿਆ ਸੀ, ਪਰ ਇਹ ਐਬ ਐਨੀ ਛੇਤੀ ਦੂਣੇ-ਚੌਣੇ ਕਿਵੇਂ ਹੋਏ, ਇਹ ਕਹਾਣੀਆਂ ਦੇ ਭੇਤ ਤਾਂ ਬੜਾ ਬਾਅਦ ਹੀ ਖੁੱਲ੍ਹੇ ਸੀ। ਮਾਂ ਦੀ ਭੂਆ ਦਾ ਮੁੰਡਾ ਲੱਗਦਾ ਸੀ ਮਾਮਾ। ਹਾਂ, ਕੰਸ ਮਾਮਾ, ਸੁਰਜੀਤ ਨਾਲ ਮੇਰਾ ਰਿਸ਼ਤਾ ਗੰਢਣ ਵਾਲਾ। ਕੰਸ ਨੂੰ ਪਤਾ ਸੀ ਕਿ ਸੁਰਜੀਤ ਦਾ ਰਹਿਣ-ਬਹਿਣ ਕੀ ਹੈ। ਮਾਮੇ ਦੀ ਕੁੜੀ ਦੇ ਵਿਆਹ ਵਿੱਚ ਮੇਰੀਆਂ ਪਾਈਆਂ ਦੋ ਬੋਲੀਆਂ, ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨੀ ਜੋਗਾ, ਲੱਕ ਹਿੱਲੇ ਮਜਾਜਣ ਜਾਂਦੀ ਦਾ। ਲੱਕ ਦੇ ਹੁਲਾਰੇ ਮਾਮੇ ਨੂੰ ਲਲਚਾ ਗਏ। ਉਹ ਵੀ ਤਾਂ ਆਰਕੈਸਟਰਾ ਕੋਲ ਦਿਨ ਗੁਜ਼ਾਰਦਾ ਸੀ। ਸੁਰਜੀਤ ਨਾਲ ਸੌਦਾ ਕਰ ਲਿਆ ਮੇਰਾ। ਉਮੀਦ ਕਰਦੇ ਹਾਂ ਬਾਕੀ ਦੀ ਕਹਾਣੀ ਅਗਲੇ ਭਾਗ ਵਿੱਚ ਦੇਵਾਂਗੇ। ਉਮੀਦ ਕਰਦੇ ਹਾਂ ਕਿ ਕਹਾਣੀ ਪਸੰਦ ਆਈ ਹੋਵੇਗੀ, ਤਾਂ ਇਸ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ। ਮਿਲਦੇ ਹਾਂ ਇਸ ਕਹਾਣੀ ਦੇ ਅਗਲੇ ਭਾਗ ਵਿੱਚ। ਧੰਨਵਾਦ।